ਕੇ ਐੱਸ ਅਮਰ ਦੀ ਰਚਨਾ ਇਤਿਹਾਸਕ ਤੇ ਹੁਸੀਨ ਸਫ਼ਰ ਹੈ ਕਾਲਕਾ ਸ਼ਿਮਲਾ ਰੇਲ ਮਾਰਗ। ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਆਪਣੇ ਅੰਦਰ ਕਈ ਇਤਿਹਾਸਕ ਯਾਦਗਾਰਾਂ ਸਾਂਭੀ ਬੈਠੀ ਹੈ। ਅੰਗਰੇਜ਼ੀ ਰਾਜ ਦੀ ਰਾਜਧਾਨੀ ਤੇ ਸਵਰਗੀ ਸਾਬਕਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਅਤੇ ਪਾਕਿਸਤਾਨ ਦੇ ਮਰਹੂਮ ਪ੍ਰਧਾਨ ਮੰਤਰੀ ਜ਼ੁਲਫਕਾਰ ਅਲੀ ਭੁੱਟੋ ਵਿਚਕਾਰ ਸ਼ਿਮਲਾ ਸਮਝੌਤਾ ਸੰਧੀ ਨੇ ਇਸ ਸ਼ਹਿਰ ਦੀ ਇਤਿਹਾਸਕ ਅਤੇ ਰਾਜਨੀਤਿਕ ਮਹੱਤਤਾ ਨੂੰ ਸਾਰੀ ਦੁਨੀਆ ਵਿੱਚ ਪ੍ਰਸਿੱਧ ਕੀਤਾ ਹੈ। ਗਰਮੀਆਂ ਦੀ ਰਾਜਧਾਨੀ ਦੇ ਨਾਂ ਨਾਲ ਜਾਣਿਆ ਜਾਂਦਾ ਇਹ ਇਤਿਹਾਸਕ ਸ਼ਹਿਰ ਸੈਲਾਨੀਆਂ ਦੀ ਵੀ ਪਹਿਲੀ ਪਸੰਦ ਬਣ ਚੁੱਕਿਆ ਹੈ। ਇਸ ਅਦਭੁਤ ਤੇ ਖੂਬਸੂਰਤ ਪਹਾੜੀ ਸਫ਼ਰ ਨੂੰ ਚਾਰ ਚੰਨ ਲਾਉਂਦਾ ਹੈ ਇਥੋਂ ਦਾ ਹਸੀਨ ਤੇ ਪਹਾੜੀ ਰੇਲ ਸਫ਼ਰ, ਜੋ ਅੱਜ ਵਿਸ਼ਵ ਧਰੋਹਰ ਦਾ ਦਰਜਾ ਹਾਸਲ ਕਰ ਚੁੱਕਿਆ ਹੈ। ਨੌਂ ਨਵੰਬਰ ਉੱਨੀ ਸੌ ਤਿੰਨ ਨੂੰ ਕਾਲਕਾ ਸ਼ਿਮਲਾ ਰੇਲ ਮਾਰਗ ਦਾ ਆਰੰਭ ਕੀਤਾ ਗਿਆ ਸੀ। ਇੱਕ ਸੌ ਵੀਹ ਸਾਲਾਂ ਦਾ ਸਫ਼ਰ ਪੂਰਾ ਕਰ ਰਿਹਾ ਇਹ ਰੇਲ ਸਫ਼ਰ ਕਈ ਇਤਿਹਾਸਕ ਯਾਦਾਂ ਸਾਂਭੀ ਬੈਠਾ ਹੈ। ਅਠਾਰਾਂ ਸੌ ਛਿਆਨਵੇਂ ਤੋਂ ਇਸ ਰੇਲ ਸਫ਼ਰ ਨੂੰ ਬਣਾਉਣ ਦਾ ਕੰਮ ਦਿੱਲੀ ਵਾਲਾ ਕੰਪਨੀ ਨੂੰ ਸੌਂਪਿਆ ਗਿਆ ਸੀ। ਸੰਸਾਰ ਦਾ ਇਹ ਅਦਭੁਤ ਤੇ ਹਸੀਨ ਰੇਲ ਮਾਰਗ ਕਾਲਕਾ ਤੋਂ ਸ਼ਿਮਲਾ ਛਿਆਨਵੇਂ ਕਿਲੋਮੀਟਰ ਦੂਰੀ ਸੈਲਾਨੀਆਂ ਦੇ ਆਨੰਦ ਵਿੱਚ ਬੇਸ਼ੁਮਾਰ ਵਾਧਾ ਕਰਦਾ ਹੈ। ਕਾਲਕਾ ਤੋਂ ਸ਼ੁਰੂ ਛੇ ਸੌ ਛਪੰਜਾ ਮੀਟਰ ਦੀ ਉਚਾਈ ਤੋਂ ਸ਼ਿਮਲਾ ਦੋ ਹਜ਼ਾਰ ਛਿਹੱਤਰ ਮੀਟਰ ਦੀ ਉਚਾਈ ਤੱਕ ਦਾ ਸਫ਼ਰ ਆਨੰਦ ਦਾ ਸਿਖਰ ਹੋ ਨਿਬੜਦਾ ਹੈ। ਛਿਆਨਵੇਂ ਕਿਲੋਮੀਟਰ ਲੰਬੇ ਇਸ ਰੇਲ ਮਾਰਗ ਵਿੱਚ ਅਠਾਰਾਂ ਰੇਲਵੇ ਸਟੇਸ਼ਨ ਤੇ ਇੱਕ ਸੌ ਤਿੰਨ ਸੁਰੰਗਾਂ ਆਉਂਦੀਆਂ ਹਨ, ਜੋ ਇਸ ਪਹਾੜੀ ਸਫ਼ਰ ਨੂੰ ਹੋਰ ਵੀ ਰੋਮਾਂਟਿਕ ਬਣਾ ਦਿੰਦੀਆਂ ਹਨ। ਬੜੌਗ ਰੇਲਵੇ ਸਟੇਸ਼ਨ ਤੇ ਤੇਤੀ ਨੰਬਰ ਰੇਲਵੇ ਸੁਰੰਗ ਸਭ ਤੋਂ ਲੰਬੀ ਸੁਰੰਗ ਹੈ, ਜਿਸ ਦੀ ਲੰਬਾਈ ਇੱਕ ਹਜ਼ਾਰ ਇੱਕ ਸੌ ਤਰਤਾਲੀ ਦਸ਼ਮਲਵ ਛੇ ਇੱਕ ਮੀਟਰ ਹੈ। ਇਸ ਸੁਰੰਗ ਨੂੰ ਪਾਰ ਕਰਨ ਲਈ ਰੇਲ ਗੱਡੀ ਦੋ ਦਸ਼ਮਲਵ ਪੰਜ ਮਿੰਟ ਦਾ ਸਮਾਂ ਲੈਂਦੀ ਹੈ। ਇਹ ਸੁਰੰਗ ਕਾਲਕਾ ਤੋਂ ਇਕਤਾਲੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਸੁਰੰਗ ਨਾਲ ਵੀ ਇੱਕ ਘਟਨਾ ਜੁੜੀ ਹੋਈ ਹੈ। ਇਹ ਮੰਨਿਆ ਜਾਂਦਾ ਕਿ ਬ੍ਰਿਟਿਸ਼ ਸਰਕਾਰ ਦੁਆਰਾ ਇਸ ਸੁਰੰਗ ਨੂੰ ਬਣਾਉਣ ਦੀ ਜ਼ਿੰਮੇਵਾਰੀ ਇੱਕ ਬ੍ਰਿਟਿਸ਼ ਇੰਜੀਨੀਅਰ ਕਰਨਲ ਬੜੌਗ ਨੂੰ ਦਿੱਤੀ ਗਈ ਸੀ, ਪਰੰਤੂ ਇਸ ਨੂੰ ਬਣਾਉਂਦੇ ਸਮੇਂ ਸੁਰੰਗ ਦੇ ਦੋਨੋਂ ਸਿਰੇ ਆਪਸ ਵਿੱਚ ਨਾ ਜੁੜਨ ਕਾਰਨ ਕਰਨਲ ਬੜੌਗ ਨੂੰ ਇੱਕ ਰੁਪਏ ਜੁਰਮਾਨਾ ਲਗਾਇਆ ਗਿਆ ਸੀ, ਜਿਸ ਤੋਂ ਖਫਾ ਹੋ ਕੇ ਉਸਨੇ ਖੁਦਕੁਸ਼ੀ ਕਰ ਲਈ ਸੀ। ਇਸ ਕਾਰਨ ਇਸ ਦਾ ਨਾਮ ਬੜੌਗ ਸੁਰੰਗ ਰੱਖਿਆ ਗਿਆ ਸੀ। ਇਸ ਸੁਰੰਗ ਨੂੰ ਪਾਰ ਕਰਦੇ ਸਮੇਂ ਇੱਕਦਮ ਹਨੇਰਾ ਛਾ ਜਾਂਦਾ ਹੈ ਤੇ ਛੋਟੇ ਬੱਚੇ ਰੋਣ ਲੱਗ ਜਾਂਦੇ ਨੇ ਤੇ ਵੱਡੇ ਕਿਲਕਾਰੀਆਂ ਮਾਰ ਕੇ ਸਫ਼ਰ ਦਾ ਲੁਤਫ ਲੈਂਦੇ ਨੇ। ਇਸ ਰੇਲ ਮਾਰਗ ਤੇ ਅੱਠ ਸੌ ਉਣਹੱਤਰ ਛੋਟੇ ਵੱਡੇ ਪੁਲ ਅਤੇ ਨੌਂ ਸੌ ਉੱਨੀ ਘੁਮਾਵ ਆਉਂਦੇ ਨੇ, ਜਿੱਥੇ ਰੇਲ ਗੱਡੀ ਅਠਤਾਲੀ ਡਿਗਰੀ ਦੇ ਕੋਣ ਤੇ ਘੁੰਮਦੀ ਵਿਖਾਈ ਦਿੰਦੀ ਹੈ, ਜੋ ਕਿ ਇੱਕ ਰੋਮਾਂਟਿਕ ਦ੍ਰਿਸ਼ ਪੇਸ਼ ਕਰਦੀ ਹੈ। ਇਸ ਸਫ਼ਰ ਦੇ ਦਿਲ ਖਿੱਚਵੇਂ ਦ੍ਰਿਸ਼, ਸੈਲਾਨੀਆਂ ਦੀ ਭੀੜ ਤੇ ਇਤਿਹਾਸਕ ਮਹੱਤਵ ਨੂੰ ਦੇਖਦੇ ਹੋਏ ਯੂਨੈਸਕੋ ਨੇ ਜੁਲਾਈ ਦੋ ਹਜ਼ਾਰ ਅੱਠ ਵਿੱਚ ਇਸ ਸਫ਼ਰ ਨੂੰ ਵਿਸ਼ਵ ਹੈਰੀਟੇਜ ਦਾ ਦਰਜਾ ਦਿੱਤਾ ਸੀ। ਇਸ ਆਕਰਸ਼ਿਤ ਰੇਲ ਮਾਰਗ ਨੇ ਬਾਲੀਵੁੱਡ ਨੂੰ ਵੀ ਪ੍ਰਭਾਵਿਤ ਕੀਤਾ ਹੈ। ਉੱਨੀ ਸੌ ਚੁਹੱਤਰ ਵਿੱਚ ਬਣੀ ਸੁਪਰ ਹਿੱਟ ਫਿਲਮ ਦੋਸਤ ਦਾ ਮਸ਼ਹੂਰ ਗੀਤ ਗਾੜੀ ਬੁਲਾ ਰਹੀ ਹੈ, ਸੀਟੀ ਵਜਾ ਰਹੀ ਹੈ ਇਸ ਮਾਰਗ ਤੇ ਹੀ ਫਿਲਮਾਇਆ ਗਿਆ ਸੀ।
ਸਾਲ ਦੋ ਹਜ਼ਾਰ ਵਿੱਚ ਅਭਿਨੇਤਰੀ ਪ੍ਰੀਟੀ ਜ਼ਿੰਟਾ ਦੀਆਂ ਫਿਲਮਾਂ ਕਿਆ ਕਹਿਣਾ, ਆਲ is well, ਜਬ ਵੀ ਮੈਟ, ਸਨਮ ਰੇ ਅਤੇ ਰਮਈਆ ਵਸਤਾ ਵਈਆ ਦੀ ਸ਼ੂਟਿੰਗ ਇਸ ਮਾਰਗ ਤੇ ਹੀ ਕੀਤੀ ਗਈ ਸੀ। ਸ਼ਿਮਲਾ ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਹੋਣ ਕਾਰਨ ਸੜਕੀ, ਹਵਾਈ ਤੇ ਰੇਲ ਮਾਰਗ ਨਾਲ ਜੁੜਿਆ ਹੋਇਆ ਹੈ। ਜੇਕਰ ਅਸੀਂ ਸ਼ਿਮਲਾ ਦੀਆਂ ਖੂਬਸੂਰਤ ਵਾਦੀਆਂ ਦੀ ਸੈਰ ਕਰਨ ਜਾ ਰਹੇ ਹਾਂ ਤਾਂ ਸਾਨੂੰ ਹਮੇਸ਼ਾ ਹੀ ਰੇਲ ਮਾਰਗ ਨੂੰ ਹੀ ਤਰਜੀਹ ਦੇਣੀ ਚਾਹੀਦੀ ਹੈ, ਕਿਉਂਕਿ ਪਹਾੜਾਂ ਦੀਆਂ ਚੋਟੀਆਂ ਉੱਪਰ ਚੱਲਦੀ ਰੇਲ ਗੱਡੀ ਦਿਲਕਸ਼ ਨਜ਼ਾਰੇ ਪੇਸ਼ ਕਰਦੀ ਹੈ। ਦੇਵਦਾਰ ਤੇ ਝੀਲਾਂ ਦੇ ਘਣੇ ਜੰਗਲਾਂ ਦਾ ਇਹ ਸਫ਼ਰ ਮਨੁੱਖੀ ਮਨ ਮਸਤਕ ਵਿੱਚ ਇੱਕ ਨਵੀਂ ਰੂਹ ਫੂਕ ਦਿੰਦਾ ਹੈ, ਜੋ ਸਾਡੀ ਮਾਨਸਿਕਤਾ ਨੂੰ ਇੱਕ ਨਵਾਂ ਹੁਲਾਰਾ ਦਿੰਦਾ ਹੈ। ਆਓ ਆਪਣੀ ਰੂਹ ਦੀ ਤਾਜ਼ਗੀ ਲਈ ਕਾਲਕਾ ਤੋਂ ਰੇਲ ਮਾਰਗ ਰਾਹੀਂ ਇਸ ਦਾ ਆਰੰਭ ਕਰੀਏ। ਧੰਨਵਾਦ।